ਨਸ਼ੇ ਦੀ ਵੀਰ ਜੀ ਨੇ ਗੱਲ ਵੀ ਨੇ ਗੱਲ ਕੀਤੀ ਆ, ਕਿਵੇਂ ਚੱਲਦਾ ਨਸ਼ਾ ਪਿੰਡਾਂ 'ਚ ਹੈਗਾ ਇਹ ਖਤਮ ਹੋ ਗਿਆ?
ਨਹੀਂ, ਖਤਮ ਕੋਈ ਨਹੀਂ ਹੋਇਆ, ਵਧਿਆ ਜੀ ਅੱਗੇ ਤੋਂ। ਹਾਂਜੀ।
ਪਿੰਡਾਂ 'ਚ ਹੁਣ ਮਹਾਰਾਜ ਨਸ਼ੇ ਦੀਆਂ ਸਰਿੰਜਾਂ, ਟੀਕੇ ਭਰ ਕੇ ਦੋ ਦੋ ਸੌ ਦੇ ਜਿਹੜੇ ਆ ਉਹ ਵੇਚਣੀਆਂ ਚਾਲੂ ਕਰਤੀਆਂ।
ਵੇਚਣੀ ਸ਼ੁਰੂ ਕਰਤੀਆਂ ਅੱਗੇ ਨਾਗ
ਅੱਗੇ ਤੇ ਪਹਿਲਾਂ ਨਗ ਵੇਚਦੇ ਸੀ, ਹੁਣ ਉਹ ਸੂਈਆਂ ਸਰਿੰਜਾਂ ਸਮੇਤ ਹੀ ਸਰਿੰਜ 'ਚ ਪੈਕ ਕਰਦੇ ਆ, ਦੋ ਦੋ ਸੌ ਰੁਪਏ ਦੀ ਅਗਲੇ ਨੂੰ ਪੈ ਕੇ ਸਰਿੰਜ।
ਪ੍ਰਸ਼ਾਸਨ ਕਿੱਥੇ ਹੁੰਦਾ? ਪ੍ਰਸ਼ਾਸਨ ਨੇ
ਪ੍ਰਸ਼ਾਸਨ ਨੂੰ ਅਸੀਂ ਸੱਤਾਂ ਪਿੰਡਾਂ ਦੀ ਪੰਚਾਇਤ ਲੈ ਕੇ ਮਾਕੋਵਾਲ, ਜੱਸੜ, ਨਾਨੋਕੇ, ਸੁਧਾਰ, ਗੌਰਾ ਨੰਗਲ, ਮੱਤਾ ਨੰਗਲ, ਸਾਰਿਆਂ ਦੀ ਸਹਿਮਤੀ ਨਾਲ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦੇ ਚੁੱਕੇ ਹਾਂ, ਪਰ ਪ੍ਰਸ਼ਾਸਨ ਗੂੜੀ ਨੀਂਦ ਸੁੱਤਾ, ਕੋਈ ਕੁਛ ਨਹੀਂ ਕਰ ਰਿਹਾ। ਸ਼ਰੇਆਮ ਨਸ਼ਾ ਪਿੰਡਾਂ 'ਚ ਵਿਕ ਰਿਹਾ ਵਾ।
ਸਕੂਲਾਂ ਦੇ ਗੇਟਾਂ ਦੇ ਆ ਗਏ, ਗੇਟਾਂ ਦੇ ਗਾੜੀ ਆ ਗਏ ਵੇਚਣ ਵਾਲੇ ਸਕੂਲਾਂ ਦੇ ਨਾਲ। ਇਹਨਾਂ ਭਾਈ ਸਾਹਿਬ ਨਾਲ ਦਾ ਸਕੂਲ ਹੈ, ਉਹਨਾਂ ਦੇ ਗਾੜੀ ਆ ਗਏ।
ਸਕੂਲ ਦੇ ਬਿਲਕੁਲ ਆ ਗਿਆ, ਹਿਮਾਲਿਆ ਪਬਲਿਕ ਸਕੂਲ ਹੈ ਸਾਡਾ ਮਾਕੋਵਾਲ, ਉਹਦੇ ਲਾਗੇ ਬਿਲਕੁਲ ਫਰੰਟ ਤੇ ਆ ਕੇ ਨਸ਼ਾ ਜੱਸੜ ਪਿੰਡ ਦੇ ਜਿਹੜੇ ਆ ਉਹਨਾਂ ਦੀ ਪੰਚਾਇਤ ਖੁਦ ਉੱਥੋਂ ਦੇ ਜਿਹੜੇ ਉਹ ਵਿਕਾ ਰਹੇ ਆ।
ਪ੍ਰਸ਼ਾਸਨ ਨੂੰ ਤੁਸੀਂ ਸ਼ਿਕਾਇਤ ਦਿੰਦੇ ਹੋ, ਪ੍ਰਸ਼ਾਸਨ ਕੋਈ ਭੂਮਿਕਾ ਨਹੀਂ ਨਿਭਾਉਂਦਾ ਕਿ ਇਹਨੂੰ ਰੋਕਿਆ ਜਾਵੇ?
ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਬਿਲਕੁਲ ਪੂਰੀ ਸਖਤਾਈ ਕਰਾਂਗੇ, ਪਰ ਕੋਈ ਸਖਤਾਈ ਨਹੀਂ। ਉਹ ਬੰਦਾ ਉਸੇ ਤਰ੍ਹਾਂ ਫੇਰ ਕੰਮ ਕਰ ਰਹੇ ਨੇ, ਉਸੇ ਤਰ੍ਹਾਂ ਨਸ਼ਾ ਵੇਚ ਰਹੇ ਨੇ।
ਅੱਜ ਜਿਹੜੀ ਮੰਗ ਨੂੰ ਲੈ ਕੇ ਚੱਲੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ, ਤੁਸੀਂ ਵੀ ਆਏ ਹੋ ਇਕੱਠੇ, ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਇਹ ਤੁਹਾਡੀ ਮੰਗ ਆ ਜਿਹੜੀ ਇਸ ਟਾਈਮ?
ਇਹ ਸੰਗਤਾਂ ਦਾ ਬਹੁਤ ਵਧੀਆ ਹੁਲਾਰਾ ਜੀ, ਸਾਰੀ ਸੰਗਤ ਦੇ ਸੰਯੋਗ ਨਾਲ ਅਸੀਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੰਦੇ ਰਹੇ ਹਾਂ ਤੇ ਹੁਣ ਵੀ ਸਾਰੀਆਂ ਸੰਗਤਾਂ ਇਹੋ ਹੀ ਆਨੇ ਆ ਵੀ ਇੰਨੀ ਜਨਤਾ ਨੇ ਉਹਨਾਂ ਨੂੰ ਇੰਨੀ ਵੋਟ ਪਾ ਕੇ ਜਿਤਾਇਆ ਤੇ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਵਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਜੀ ਵਾਹਿਗੁਰੂ ਜੀ ਇਹੋ ਕਹਿਣਾ ਚਾਹੁੰਦਾ ਵੀ ਨਸ਼ੇ ਨੂੰ ਜਲਦੀ ਤੋਂ ਜਲਦੀ ਸਰਕਾਰਾਂ ਨੱਥ ਪਾਉਣ ਤੇ ਨਸ਼ਾ ਜਿਹੜਾ ਬੰਦ ਹੋਵੇ। ਮੈਂ ਵੀ ਨਸ਼ਾ ਕਰਦਾ ਨਾ ਤੇ ਮੁੜ ਕੇ ਜੀ
ਕਿਹੜਾ ਨਸ਼ਾ ਕਰਦੇ ਸੀ ਤੁਸੀਂ?
ਚਿੱਟੇ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਕਹਿਣ ਤੇ ਹੀ ਛੱਡਿਆ ਸਾਰਾ ਕੰਮ।
ਮੇਰੇ ਪਿੰਡ ਵਾਲੇ ਵੀ ਸਾਰੇ ਨਾਲ ਆਏ ਆ। ਅਸੀਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹਾਂ ਤੇ ਉਹਨਾਂ ਦੇ ਕਰਕੇ ਅਸੀਂ ਨਸ਼ਾ ਛੱਡਿਆ ਸੀ। ਉਹਨਾਂ ਦੀ ਸਪੀਚਾਂ ਸੁਣ ਸੁਣ ਕੇ ਮੈਂ ਬਹੁਤ ਆਦੀ ਹਾਂ ਕਰਦਾ, ਪੈਲੀ ਵੇਚੀ ਥੋੜ੍ਹੀ ਜਿਹੀ, ਨਸ਼ਾ ਪੱਤਾ ਸਾਰਾ ਇੱਦਾਂ ਹੀ। ਤੁਹਾਨੂੰ ਪਤਾ ਹੀ ਅਮਲੀਆਂ ਦਾ ਕੀ ਹਾਲ ਆ।
ਹੁਣ ਤੇ ਤੁਸੀਂ ਬਾਣਾ ਪਾਇਆ ਹੋਇਆ,
ਦੋ ਸਾਲ ਹੋ ਗਏ ਮਹਾਰਾਜ ਦੀ ਕਿਰਪਾ ਹੋਈ।
ਬਾਣਾ ਉਹਨਾਂ ਦੀ ਭਾਈ ਅੰਮ੍ਰਿਤਪਾਲ ਦੀ ਦੇਣ ਜੇ, ਗੁਰੂ ਰਾਮਦਾਸ ਦੀ। ਹਾਂਜੀ, ਤੇ ਅਸੀਂ ਤੇ ਉਹਨਾਂ
ਹੁਣ ਅੰਮ੍ਰਿਤ ਵੀ ਛਕਿਆ ਤੁਸੀਂ, ਬਾਣਾ ਵੀ ਪਾਇਆ ਹੋਇਆ, ਹੁਣ ਕੋਈ ਨਸ਼ਾ ਨਹੀਂ ਕਰਦੇ?
ਨਹੀਂ, ਕੋਈ ਨਹੀਂ, ਕੋਈ ਨਸ਼ਾ ਨਹੀਂ।
ਪਿੰਡਾਂ 'ਚ ਨਸ਼ੇ ਦੀ ਬਾਬਾ ਜੀ ਦੱਸ ਰਹੇ ਸੀ, ਕਿੰਨਾ ਕੁ ਵਿਕਦਾ ਪਿੰਡਾਂ 'ਚ ਨਸ਼ਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਅੱਗੇ ਪੀਂਦੇ ਹੁੰਦੇ ਹਾਂ, ਕੋਈ ਦਸ ਕਿਲੋਮੀਟਰ ਲੈਣਾ ਜਾਣਾ ਪੈਂਦਾ ਸੀ ਜਾਂ ਕੋਈ ਲਾਗੇ ਅੱਡਾ ਨਾ ਕੋਈ ਲਾਗੇ ਸ਼ਹਿਰ। ਹੁਣ ਤੇ ਪਿੰਡੋਂ ਪਿੰਡੀ ਨਸ਼ਾ ਆ ਗਿਆ ਤੇ ਪਿੰਡੋਂ ਪਿੰਡੀ ਹੁਣ ਤਾਂ ਹਾਂਜੀ ਆਮ ਤੁਰੇ ਤੁਰੇ ਜਾਂਦੇ, ਸ਼ਰੇਆਮ ਇੱਦਾਂ ਨੱਕ ਫੜਾ ਕੇ ਤੁਰ ਪੈਂਦੇ ਆ। ਹੁਣ ਤਾਂ ਸਰਿੰਜਾਂ ਦੇ ਵਿੱਚ ਘੋਲੀ ਘੋਲਿਆ ਕੀ ਤਾਂ ਕੀ ਘੋਲਿਆ ਕੀ ਨਹੀਂ, ਉਹ ਵੇਚੀ ਜਾਂਦੇ।
ਜੀ ਬਾਬਾ ਜੀ, ਮੰਗ ਪੱਤਰ ਦੇਣ ਚੱਲੇ ਹੋ ਡੀਸੀ ਸਾਹਿਬਾਨ ਨੂੰ, ਕੀ ਲੱਗਦਾ ਇਹਦੇ ਉੱਤੇ ਗੌਰ ਹੋਊਗਾ ਜਾਂ ਇਹ ਤੋਂ ਅਗਲੀ ਰਣਨੀਤੀ ਕੀ ਹੋ ਸਕਦੀ ਫਿਰ ਬਾਅਦ ਦੇ ਵਿੱਚ?
ਇਹ ਆਪਾਂ ਦੇ ਸਾਰੀ ਸੰਗਤ ਦਾ ਇਹੋ ਸੰਯੋਗ ਹੈ ਵੀ ਡੀਸੀ ਸਾਹਿਬ ਨੂੰ ਸ- ਆਪਣਾ ਗੌਰ ਕਰਨਾ ਚਾਹੀਦਾ ਵਾ। ਗਾੜੀ ਇਹ ਹੈ ਵੀ ਜੇ ਸਾਡੇ ਉਹ ਇਹ 'ਤੇ ਗੌਰ ਨਾ ਕਰਨਗੇ ਤੇ ਫਿਰ ਸੰਘਰਸ਼ ਤਿੱਖਾ ਕੀਤਾ ਜਾਊਗਾ। ਫਿਰ ਇਹ ਤੋਂ ਵੱਧ ਤੋਂ ਵੱਧ ਫਿਰ ਸੰਗਤਾਂ ਦੇ ਸੰਯੋਗ ਨਾਲ ਅਸੀਂ ਕੋਈ ਰੇਲ ਡੱਕਾਂਗੇ ਜਾਂ ਕਿਸੇ ਹੋਰ ਬੱਸਾਂ ਬੁੱਸਾਂ ਨੂੰ ਮਤਲਬ ਵੀ ਡੱਕਾਂਗੇ, ਰੇ- ਰੋਡ ਰੋਕਾਂਗੇ।
ਤੋਂ ਬਾਅਦ ਦੇ ਵਿੱਚ ਸੰਘਰਸ਼ ਹੋਰ ਕਰੋਗੇ। ਇਹ ਅੱਜ ਇੱਕੋ ਹੀ ਮੰਗ ਆ ਤੁਹਾਡੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੁਡਾਉਣ ਵਾਸਤੇ ਤੁਸੀਂ?
ਹਾਂਜੀ, ਭਾਈ ਅੰਮ੍ਰਿਤਪਾਲ ਨੂੰ ਛਡਾਉਣ ਵਾਸਤੇ ਜੀ।